ਲਓ ਜੀ, ਰੋਡ ਉੱਤੇ ਜਾਂਦੇ ਸੀ, ਗੱਡੀ ਹਜੇ ਸਕੂਲੋਂ ਕੱਢੀ ਸੀਗੀ ਤਾਂ ਮੋਹਰੇ ਜੱਟ ਅਥਰਾ ਟਰਾਲੀ ਕੱਢਣ ਲੱਗ ਪਿਆ ਖੱਤੇ 'ਚੋਂ। ਟਰਾਲੀ ਸੀਗੀ ਡਬਲ ਟੈਰੀ ਤੇ ਟਰੈਕਟਰ ਜੋੜਿਆ ਸੀ ਮੋਹਰੇ, ਇੱਕ ਥਾਂ ਸੀਗਾ ਉੱਚਾ, ਦਾ ਟਰੈਕਟਰ ਜਦੋਂ ਰੋਡ ਤੇ ਚੜ੍ਹਿਆ, ਟਰਾਲੀ ਦੇ ਟਾਇਰਾਂ ਨੂੰ ਡੱਕ ਲੱਗ ਕੇ ਟਰਾਲੀ ਗਈ ਰੁਕ, ਟਰੈਕਟਰ ਫਸ ਗਿਆ ਗੱਭੇ ਸੜਕ ਦੇ। ਤੇ ਮੁੜ ਕੇ ਝਰੀਟਾਂ ਨਿਕਲੀ ਜਾਣ ਤਾਂ ਰੋਡ ਤੇ ਲੱਗ ਗਿਆ ਜਾਮ, ਟੀ ਟੀ ਪਾਪਾ ਹੋਣ ਲੱਗ ਪਏ ਤਾਂ ਚੰਗਾ ਚੰਗੀ ਭਸੂੜੀ ਪਾਈ। ਘੱਟੋ ਘੱਟ ਪੰਦਰਾਂ ਵੀਹ ਮਿੰਟ ਖੜ੍ਹੇ ਰਹੇ। ਦੂਹਾ ਦੂ ਟਰੈਕਟਰ ਇੱਕ ਲਿਆਂਦਾ, ਫੇਰ ਨਾ ਨਿਕਲੀ, ਫੇਰ ਦੂਜਾ ਹੋਰ ਲਿਆਂਦਾ, ਫੇਰ ਨਾ ਨਿਕਲੀ, ਫੇਰ ਤੀਜਾ ਹੋਰ ਲੈ ਕੇ ਆਂਦਾ। ਤਿੰਨ ਟਰੈਕਟਰ ਪਾ ਕੇ ਤਾਂ ਮਸੀਂ ਕੱਢੀ, ਰਾਟ ਨਿਕਲ ਗਿਆ ਪੂਰੇ। ਤੇ ਇਹਦੇ ਨਾਲੋਂ ਪਹਿਲਾਂ ਜੇ ਪਤੰਦਰ ਮਾੜਾ ਮੋਟਾ ਬੰਨਾ ਬੁੰਨਾ ਛਾਂਗ ਲੈਂਦਾ ਤੇ ਸ਼ਾਇਦ ਇੱਕਦਮ ਹੀ ਨਿਕਲ ਜਾਣੀ ਸੀ, ਤੇ ਨਾ ਲੋਕ ਪਰੇਸ਼ਾਨ ਹੋਣੇ ਸੀ ਤਾਂ ਨਾ ਆਪ ਪਰੇਸ਼ਾਨ ਹੋਣਾ ਸੀ। ਇੰਨਾ ਬਚਾਅ ਹੋ ਗਿਆ, ਕੋਈ ਮਾਲੀ ਨੁਕਸਾਨ ਨਹੀਂ ਹੋਇਆ, ਨਹੀਂ ਤਾਂ ਕਿਸੇ ਵੇਲੇ ਟਰੈਕਟਰ ਦਾ ਜਾਂ ਟਰਾਲੀ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਓਨੇ ਦੀ ਅੱਜ ਕੱਲ੍ਹ ਫਸਲ ਝੋਨਾ ਨਹੀਂ ਨਿਕਲਦਾ ਜਿੰਨਾ ਬੰਦਾ ਨੁਕਸਾਨ ਕਰਾ ਬੈਠਦਾ। ਸੋ ਜਦੋਂ ਵੀ ਟਰਾਲੀ ਕੱਢਣੀ ਆ, ਪੂਰੀ ਆਪਣੀ ਪਹਿਲਾਂ ਤਸੱਲੀ ਕਰਕੇ, ਬੰਨੇ ਬੁੰਨੇ ਛਾਂਗ ਕੇ ਫੇਰ ਉੱਥੋਂ ਦੀ ਟਰਾਲੀ ਕੱਢੋ। ਐਵੇਂ ਨਾ ਆਵਾਗੌਣ ਜ਼ੋਰ ਲਵਾਉਣ ਦਾ ਕੋਈ ਫਾਇਦਾ ਨਹੀਂ, ਨਾਲੇ ਕੋਈ ਆਪਣਾ ਨੁਕਸਾਨ ਹੋਊ, ਨਾਲੇ ਸੰਦ ਭੱਜੂ ਤੇ ਨਾਲੇ ਲੋਕ ਪਰੇਸ਼ਾਨ। ਤੇ ਬਾਕੀ ਵੀਡੀਓ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ।